ਉਹ ਅਸੀਂ ਕੀਤਾ ਸੀ ਕਿਸੇ ਸੀਡੀ 'ਚ, ਉਹ 'ਚ ਮੈਂ ਹ- ਬਣਿਆ ਹੋਇਆ ਹੌਲਦਾਰ। ਮੈਨੂੰ ਕਹਿੰਦਾ, ਤੂੰ ਕੋਈ ਬਹਾਦਰੀ ਦਾ ਕੰਮ ਕੀਤਾ? ਮੈਂ ਕਿਹਾ ਜੀ ਬਹੁਤ ਕੀਤੇ ਆ। ਕਹਿੰਦਾ, ਕਿਹੜਾ latest? ਮੈਂ ਕਿਹਾ ਮੈਂ ਮੈਨੂੰ ਪਤਾ ਲੱਗਿਆ ਵੀ ਨਜਾਇਜ਼ ਭੱਠੀ ਚੱਲੀ ਜਾਂਦੀ ਹੈ ਸ਼ਰਾਬ ਦੀ ਫਲਾਨੇ ਪਿੰਡ, ਮੈਂ ਛਾਪਾ ਮਾਰਿਆ ਜੀ। ਕਹਿੰਦਾ ਜੀ ਤਿੰਨ ਬੋਤਲਾਂ ਉਹਨੇ ਕੱਢ ਲਈਆਂ ਸੀ, ਉਹ ਭੱਜ ਗਿਆ ਭੱਠੀ ਛੱਡ ਕੇ, ਮੈਂ ਉਹਦੇ ਪਿੱਛੇ ਭੱਜਿਆ ਜੀ। ਮੈਂ ਕਿਹਾ ਬੰਦਾ ਫੜ ਕੇ ਲਈਏ। ਕਹਿੰਦਾ ਵੈਰੀ ਗੁੱਡ। ਮੈਂ ਕਿਹਾ ਜੀ ਮੇਰੀ ਰੇਸ ਬਹੁਤ ਹੈ, ਮੈਂ ਸਕੂਲੋਂ ਅੱਧੀ ਛੁੱਟੀ ਵੇਲੇ ਭੱਜ ਜਾਂਦਾ ਸੀਗਾ ਜੀ, ਤੇ ਮੈਂ ਪੰਜ ਦਸ ਮਿੰਟ ਤਾਂ ਮੈਂ ਉਹਦੇ ਮੂਹਰੇ ਭੱਜੀ ਗਈ। ਫਿਰ ਮੈਨੂੰ ਪਤਾ ਲੱਗਿਆ ਵੀ ਉਹ ਪਿੱਛੇ ਰਹਿ ਗਿਆ, ਵੀ ਮੈਨੂੰ ਥੋੜ੍ਹਾ ਜਿਹਾ ਮਗਰ ਰਹਿਣਾ ਚਾਹੀਦਾ। ਫਿਰ ਮੈਂ ਉਹਨੂੰ ਫੜ ਲਿਆ ਜੀ। ਫੜ ਕੇ ਲਿਆ ਕੇ ਕਹਿੰਦਾ ਜੀ ਮੈਂ ਉਹਨੂੰ ਉੱਥੇ ਭੱਠੀ ਤੇ ਲੈ ਕੇ ਆਇਆ। ਮੈਂ ਕਿਹਾ ਹੋਰ ਕੱਢ, ਹਜੇ ਹਜੇ ਤਿੰਨ ਹੀ ਨਿਕਲੀਆਂ ਨੇ। ਫਿਰ ਜੀ ਮੈਂ ਆਪ ਵੀ ਕਹਿੰਦਾ ਮੈਂ ਝੋਕਾ ਲਾਇਆ ਜੀ, ਤੇ ਅੱਠ ਨੌ ਬੋਤਲਾਂ ਕੱਢ ਕੇ ਲਿਆਂਦੇ ਜੀ। ਫਿਰ ਉਹ ਕਹਿੰਦਾ ਗੱਲ ਸੁਣ, ਕੇਸ ਤਾਂ ਤਿੰਨ ਬੋਤਲਾਂ ਦਾ ਵੀ ਓਨਾ ਹੀ ਬਣਦਾ, ਤੂੰ ਕੋਲੇ ਬਹਿ ਕੇ ਸ਼ਰਾਬ ਕਢਾਉਣ ਲੱਗ ਗਿਆ ਉੱਥੇ, ਕੇਸ ਨੌ ਬੋਤਲਾਂ ਦੇ ਓਨਾ ਹੀ ਬਣਦਾ, ਤੇ ਫਿਰ ਇਹ ਕਿਉਂ ਕੀਤਾ ਤੂੰ? ਕਹਿੰਦਾ ਮੈਨੂੰ ਪਤਾ ਸੀਗਾ ਜੀ ਵੀ ਕਿਸੇ ਨਾ ਕਿਸੇ ਐਮਐਲਏ ਦਾ ਬੰਦਾ ਹੋਊ ਇਹ, ਜਦੋਂ ਤੱਕ ਜਾਵਾਂਗੇ ਉੱਥੇ ਆਪਣਾ ਥਾਣੇ, ਉਹ ਤੋਂ ਉਹਦਾ ਫੋਨ ਆ ਜੂ ਮੰਤਰੀ ਦਾ, ਕਿਸੇ ਨਾ ਕਹਿੰਦਾ ਵੀ ਆਪਣੇ ਬੰਦਾ ਛੱਡ ਦੋ। ਮੈਂ ਕਿਹਾ ਜੀ ਛੱਡਣਾ ਪਊਗਾ, ਬੋਤਲਾਂ ਤਿੰਨ ਹੀ ਹੈਗੀਆਂ ਨੇ, ਉਹ ਵੀ ਨਾਲ ਹੀ ਦੇਣੀਆਂ ਪੈਣਗੀਆਂ। ਫਿਰ ਜੇ ਫੋਨ ਆ ਗਿਆ ਜੀ ਉਹ ਉਹਨੂੰ ਤਿੰਨ ਦੇ ਕੇ ਭੇਜ ਦਾਂਗੇ ਜੀ, ਬਾਕੀ ਛੇ ਫਿਰ ਜਦੋਂ ਤੁਸੀਂ ਜੁਆਇਨ ਕੀਤਾ ਜੀ ਪਰਸੋਂ ਕਹਿੰਦਾ ਪਾਰਟੀ ਤੇ, ਫਿਰ ਉਹੀ ਚੱਲੀਆਂ ਨੇ ਜੀ। ਸੋ ਇੰਨੇ ਇਸ ਲੈਵਲ ਤੱਕ ਪਤਾ ਹੈ ਮੈਨੂੰ, ਦੇਖ ਲਓ ਤੁਸੀਂ, ਠੀਕ ਹੈ ਨਾ। ਸੋ ਇਹ ਪਹਿਲਾਂ ਪਹਿਲਾਂ ਵਾਲਾ ਸੀਗਾ, ਇਹ ਮਤਲਬ ਐਦਾਂ ਕਰਦੇ ਸੀ, ਪਰ ਹੁਣ ਤਾਂ ਨਵੇਂ ਮੁੰਡੇ ਭਰਤੀ ਹੋ ਗਏ, ਯੰਗ ਮੁੰਡੇ, ਪੜ੍ਹੇ ਲਿਖੇ ਮੁੰਡੇ ਭਰਤੀ ਹੋ ਗਏ, ਤੇ M A, M S C, B A ਤੋਂ ਘੱਟ ਤਾਂ ਕੋਈ ਹੈ ਹੀ ਨਹੀਂ। ਸੋ ਮੈਂ ਆਪ ਕਰ ਕਹਿੰਦਾ ਰਿਹਾ ਵੀ ਸਾਡੇ ਕੋਲ ਤਾਂ ਗੱਡੀਆਂ ਜਿਹੜੀਆਂ ਨੇ ਉਦੋਂ ਆਉਂਦੀਆਂ ਨੇ ਜੀ ਜਦੋਂ ਗੱਡੀ ਦਾ ਮੂਹਰਲਾ ਬੰਪਰ ਕਿਸੇ ਹੋਰ ਮਾਡਲ ਦਾ ਹੋਵੇ, ਮਗਰਲਾ ਕਿਸੇ ਹੋਰ ਮਾਡਲ ਦਾ, ਮੂਹਰਲੀ ਨੰਬਰ ਪਲੇਟ ਕੋਈ ਹੋਰ ਹੈ, ਮਗਰਲੀ ਕੋਈ ਹੋਰ ਹੈ, ਸਟਾਰਟ ਨਹੀਂ ਹੁੰਦੀ। ਕਈ ਵਾਰੀ ਤਾਂ ਜਿਹਨੂੰ ਫੜਨਾ ਹੁੰਦਾ ਉਹਨੂੰ ਕਹਿਣਾ ਪੈਂਦਾ ਯਾਰ ਧੱਕਾ ਲਾਈ, ਤੈਨੂੰ ਫੜਨਾ, ਸਟਾਰਟ ਕਰ ਲਈਏ। ਸੋ ਉਹ ਆਹ ਤਾੜੀਆਂ ਤੁਹਾਡੀਆਂ ਦਿਲੋਂ ਨੇ, ਦੇਖੋ ਹਨਾ। ਸੋ ਉਹ ਹਾਲਾਤ ਹੁਣ ਪੁਰਾਣੇ ਹੋ ਗਏ, ਉਹ ਨਹੀਂ ਹੁਣ ਰਹਿਣ ਦੇਣੇ। ਤੁਸੀਂ ਵੀ ਸਾਡੇ ਭੈਣ ਭਰਾ ਹੋ, ਚਾਚੇ ਤਾਏ ਹੋ, ਛੋਟੇ ਵੱਡੇ ਭਰਾ ਹੋ, ਤੁਹਾਡੀ ਵੀ ਸਮਾਜਿਕ ਲਾਈਫ ਹੈ। ਸੋ ਅਸੀਂ ਇਹਦੇ ਵਾਸਤੇ ਫੈਸਲਾ ਕੀਤਾ ਕਿ ਤੁਹਾਨੂੰ ਰੈਸਟ ਵੀ ਚਾਹੀਦੀ ਹੈ, ਛੁੱਟੀ ਵੀ ਚਾਹੀਦੀ ਹੈ। ਐਵੇਂ ਹੁਣ ਬਹੁਤ ਕੁਛ ਹੋ ਗਿਆ।
ਐਵੇਂ ਫਰਲੋ ਮਾਰ ਕੇ ਵਿਆਹ ਤੇ ਜਾਣਾ ਪੈਂਦਾ ਹੈ ਜਾਂ ਬੱਚੇ ਦੇ ਜਨਮ ਦਿਨ ਤੇ, ਉਹ ਜਨਮ ਦਿਨ ਦੀ ਫੋਟੋ ਨਹੀਂ ਪਾ ਸਕਦੇ। ਉਹ ਕਹਿੰਦੇ ਬਈ ਇਸ ਦਿਨ ਤਾਂ ਤੂੰ ਡਿਊਟੀ ਤੇ ਸੀ, ਤੂੰ ਇੱਧਰ ਕਿੱਧਰ ਫਿਰਦਾ ਹੈ, ਹਨਾ? ਮੈਨੂੰ ਸਾਰਾ ਪਤਾ ਅੰਦਰਲਾ। ਸੋ ਕੋਈ ਸਿਫਾਰਿਸ਼ ਵਾਲਾ ਤੁਹਾਨੂੰ ਫੋਨ ਨਹੀਂ ਆਉਂਦਾ ਸਾਡੇ ਵੱਲੋਂ ਵੀ ਇਹਨੂੰ ਫੜ ਲਓ, ਇਹਨੂੰ ਛੱਡ ਦਿਓ। ਉਹ ਤਾਂ ਝੂਠੇ ਪਰਚਿਆਂ ਪੁਰਚਿਆਂ ਵਾਲਾ ਕੰਮ ਖਤਮ ਹੋ ਗਿਆ ਹੁਣ, ਕਿਉਂਕਿ ਤੂੰ ਤੁਹਾਨੂੰ ਵੀ ਕਈ ਵਾਰੀ ਗਲਤ ਪੋਜੀਸ਼ਨ 'ਚ ਫਸਾਤਾ ਜਾਂਦਾ ਸੀ। ਹੁਣ ਹੀ ਚੱਕ ਕੇ ਲਿਆ ਕੇ ਇਹਨੂੰ ਐਂ ਕਰ ਦਿਓ, ਉਹਨੂੰ ਛੱਡ ਦਿਓ, ਇਹਨੂੰ ਫੜ ਲਓ, ਉਹ ਕੰਮ ਨਹੀਂ ਹੁਣ ਚੱਲੂਗਾ। ਤੇ ਤੁਸੀਂ ਆਪਣਾ ਸੰਵਿਧਾਨ ਮੁਤਾਬਕ, ਕਾਨੂੰਨ ਮੁਤਾਬਕ ਕੰਮ ਕਰੋ, ਤੁਹਾਨੂੰ ਅਵਾਰਡ ਮਿਲਣਗੇ, ਤੁਹਾਨੂੰ ਤੁਹਾਨੂੰ ਤਰੱਕੀ 'ਚ ਵੀ ਜਿਹੜਾ ਉਹਦੇ ਪੁਆਇੰਟ ਮਿਲਣਗੇ। ਸੋ ਇਸ ਕਰਕੇ ਮੋਹਾਲੀ ਦੇ ਵਿੱਚ ਕੈਮਰੇ ਲਾਏ ਨੇ, ਬਿਲਕੁਲ ਲੇਟੈਸਟ ਕੈਮਰੇ ਲਾਏ ਨੇ। ਮੋਹਾਲੀ 'ਚ ਤਿੰਨ ਸੌ ਇਕਵੰਜਾ ਕੈਮਰੇ ਲਾਏ ਨੇ ਤੇ ਉਹ ਸੁਹਾਣਾ ਥਾਣੇ 'ਚ ਉਹਨਾਂ ਦੀ ਮੋਨੀਟਰਿੰਗ ਹੈ। ਮਤਲਬ ਗੱਡੀ ਦਾ ਰੰਗ ਦੇਖ ਕੇ ਹੀ ਦੱਸ ਦਿੰਦੇ ਨੇ ਉਹ ਕਿਹੜੀ ਗੱਡੀ ਹੈ ਤੇ ਕਿਹੜੇ ਡਿਜ਼ਾਈਨ ਦੇ ਟਾਇਰ ਨੇ, ਤੇ ਘਰੇ ਚਲਾਨ ਆ ਜਾਂਦਾ, ਜਾਂ ਕਿਤੇ ਜਾਣ ਦੀ ਲੋੜ ਨਹੀਂ, ਰੋਕਣ ਦੀ ਲੋੜ ਨਹੀਂ, ਠੀਕ ਹੈ ਨਾ? ਚਲਾਨ ਘਰੇ ਆ ਜਾਂਦਾ। ਜਦੋਂ ਤੱਕ ਬੰਦਾ ਘਰੇ ਜਾਂਦਾ, ਉਦੋਂ ਤੱਕ ਚਲਾਨ ਘਰੇ ਹੁੰਦਾ ਹੈ। ਫਾਸਟ ਹੈ ਬਹੁਤ ਕੰਮ। ਉਹ ਕੈਮਰੇ ਸਾਰੇ ਪੰਜਾਬ 'ਚ ਅਸੀਂ ਵੱਡੇ ਵੱਡੇ ਸ਼ਹਿਰਾਂ ਤੋਂ ਸ਼ੁਰੂ ਕਰ ਰਹੇ ਹਾਂ ਤਾਂ ਕਿ ਤੁਹਾਡੀ ਹੈਲਪ ਕਰ ਸਕਣ। ਤਾਂ ਆਪਾਂ ਤਾਂ ਇਨਸਾਨ ਆ, ਬੰਦੇ ਨੂੰ ਨੀਂਦ ਵੀ ਆ ਸਕਦੀ ਹੈ ਕਿਸੇ ਵੇਲੇ, ਕਿਸੇ ਵੇਲੇ ਡਿਊਟੀ ਤੋਂ ਥੋੜ੍ਹਾ ਜਿਹਾ ਇੱਧਰ ਚਾਹ ਪੀਣ ਵੀ ਜਾ ਸਕਦਾ ਹੈ, ਹਨਾ? ਮੀਂਹ ਹਨੇਰੀ 'ਚ ਇੱਧਰ ਉੱਧਰ ਖੜਨਾ ਪੈਂਦਾ ਹੈ ਕਿਸੇ ਹੋਟਲ, ਪਰ ਕੈਮਰੇ ਮੀਂਹ ਹਨੇਰੀ 'ਚ ਵੀ ਕੰਮ ਕਰਦੇ ਆ, ਕੈਮਰੇ ਧੁੰਦ 'ਚ ਵੀ ਕੰਮ ਕਰਦੇ ਆ, ਨਾਈਟ ਵਿਜ਼ਨ ਵੀ ਕਮਾਲ ਹੈ ਉਹਨਾਂ ਦਾ, ਲੇਟੈਸਟ ਕੈਮਰੇ ਨੇ। ਸੋ ਉਹ ਵੀ ਤੁਹਾਡੀ ਤੀਜੀ ਅੱਖ ਜਿਹੜੀ ਹੈ ਉਹ ਤੁਹਾਨੂੰ ਦਿੱਤੀ ਹੈ ਤਾਂ ਕਿ ਤੁਹਾਨੂੰ ਈਜ਼ੀ ਰਹੇ। ਅਸੀਂ ਸਾਡਾ ਟੈਸਟ ਕਰਦੇ ਸੀ, ਟੈਸਟ ਮੋਹਾਲੀ ਵਾਲਿਆਂ ਨੂੰ, ਜਿਵੇਂ ਪਰਸੋਂ ਨੂੰ ਉਹਦਾ ਉਦਘਾਟਨ ਕਰਨਾ ਹੈ, ਦੋ ਦਿਨ ਪਹਿਲਾਂ ਉਹਦਾ ਟੈਸਟ ਕਰਨ ਲੱਗ ਗਏ ਵੀ ਠੀਕ ਚੱਲਦੇ ਨੇ। ਵੀਹ ਹਜ਼ਾਰ ਬੰਦਾ ਤਾਂ ਟੈਸਟ 'ਚ ਹੀ ਫਸ ਗਿਆ, ਅਸੀਂ ਹਜੇ ਉਦਘਾਟਨ ਕੀਤਾ ਨਹੀਂ, ਹਨਾ? ਕਾਰਨ ਇਹ ਸਾਨੂੰ ਅਸੀਂ ਪਹਿਲਾਂ ਰਿਸਰਚ ਕੀਤੀ, ਮੋਹਾਲੀ ਤੇ ਚੰਡੀਗੜ੍ਹ ਨਾਲ ਨਾਲ ਨੇ। ਚੰਡੀਗੜ੍ਹ ਦਾ ਇਮੇਜ ਬਣਿਆ ਹੋਇਆ ਪੁਲਿਸ ਦਾ, ਕਿਉਂਕਿ ਆਪਣੇ ਨੱਬੇ ਪਰਸੈਂਟ ਡਰਾਈਵਰਾਂ ਦੇ ਜੀਰਕਪੁਰ ਜਾਂ ਖਰੜ ਜਾ ਕੇ ਜਾਂ ਇੱਧਰ ਇੱਧਰੋਂ ਲਾਂਡਰਾਂ ਜਾ ਕੇ ਹੱਥ ਕੰਬਣ ਲੱਗ ਜਾਂਦੇ ਨੇ ਵੀ ਚੰਡੀਗੜ੍ਹ ਆ ਗਿਆ, ਲੈ ਕੁਛ ਨਾ ਕੁਛ ਹੋਊਗਾ ਹੁਣ, ਤੇ ਕਿਉਂਕਿ ਉਹਨਾਂ ਉਹਨਾਂ ਦਾ ਇਮੇਜ ਬਣਿਆ ਹੋਇਆ। ਪਰ ਜਦੋਂ ਉੱਧਰੋਂ ਇੱਧਰ ਨੂੰ ਆਉਂਦੇ ਨੇ, ਆਉਣ ਚੰਡੀਗੜ੍ਹ ਤੋਂ ਮੋਹਾਲੀ ਵਾਲਾ ਬਾਰਡਰ ਟੱਪੇ, ਨਾਲ ਦੀ ਨਾਲ ਬੈਲਟ ਲਾਤੀ ਵੀ ਪਤਾ ਨਹੀਂ ਆਪਣੇ ਬਾਪੂ ਦਾ ਰਾਜ ਹੀ ਆ ਗਿਆ ਹੁਣ, ਵੀ ਬੈਲਟ ਲਾ ਦਿਓ, ਇੱਥੇ ਕੋਈ ਪ੍ਰੋਬਲਮ ਨਹੀਂ ਹੁਣ, ਠੀਕ ਹੈ। ਫਿਰ ਜਿਹੜਾ ਸਮਾਨ ਸਮੂਨ ਲਿਆਏ ਹੁੰਦੇ ਖਰੀਦ ਕੇ ਉੱਥੋਂ, ਉਹ ਸਾਈਡ ਤੇ ਲਾਉਂਦੇ ਆ ਗੱਡੀ, ਪਹਿਲਾਂ ਸਾਈਡ ਤੇ ਲਾ ਯਾਰ। ਮਤਲਬ ਪੰਜਾਬ ਵਾਲੇ ਸ਼ਹਿਰਾਂ ਨੂੰ ਤਾਂ ਇਹ ਮੰਨਦੇ ਨੇ ਵੀ ਤਾਂ ਇੱਥੇ ਤਾਂ ਬਸ ਕੋਈ ਗੱਲ ਹੀ ਨਹੀਂ ਹੁਣ। ਉਹਦੇ ਨਾਲ ਐਕਸੀਡੈਂਟ ਵੱਧਦੇ ਆ ਜੀ, ਸਭ ਤੋਂ ਵੱਧ ਐਕਸੀਡੈਂਟ ਮੋਹਾਲੀ 'ਚ ਹੁੰਦੇ ਆ। ਜਦੋਂ ਰਾਤ ਨੂੰ ਨਾਲੇ ਗਿਆਰਾਂ ਵਜੇ ਤੋਂ ਬਾਅਦ, ਕਿਉਂਕਿ ਉੱਥੋਂ ਨਿਕਲਦੇ ਨੇ ਉਧਰੋਂ। ਅਸੀਂ ਅਸੀਂ ਆਉਂਦਿਆਂ ਨੂੰ ਅਸੀਂ ਕਰਾਂਗੇ welcome. ਹੁਣ ਅਸੀਂ ਲਾਤੇ ਕੈਮਰੇ, ਕਹਿੰਦੇ ਬੜਾ ਪੰਗਾ ਪੈ ਗਿਆ ਯਾਰ। ਅਸੀਂ ਕਿਹਾ ਵੀ ਗੱਡੀ ਕੋਈ ਧਿਆਨ ਨਾਲ ਚਲਾਓ, ਅਸੀਂ ਤੁਹਾਡੀ ਜਾਨ ਬਚਾਉਣ ਵਾਸਤੇ ਫਿਰਦੇ ਹਾਂ। ਸਾਡਾ ਕਿਹੜਾ, ਮੇਰੇ ਕਿਹੜਾ ਕਿਸੇ ਰਿਸ਼ਤੇਦਾਰ ਦੀ ਬੈਲਟ ਬਣਾਉਣ ਦੀ ਫੈਕਟਰੀ ਹੈ ਜਾਂ ਹੈਲਮਟ ਬਣਾਉਣ ਦੀ ਫੈਕਟਰੀ ਹੈ ਵੀ ਉਹ ਜ਼ਿਆਦਾ ਵਿਕਣਗੇ, ਹੈਨਾ? ਸੋ ਇਸ ਕਰਕੇ ਪਿਆਰ ਨਾਲ ਲੋਕਾਂ ਨੂੰ ਪੇਸ਼ ਆਉਣਾ। ਪਹਿਲਾਂ ਵਾਲਾ ਸਟਾਈਲ ਵੀ ਹੁਣ ਬਦਲ ਗਿਆ। ਪਿਆਰ ਨਾਲ ਲੋਕਾਂ ਨਾਲ ਗੱਲ ਕਰੋ ਤਾਂ ਲੋਕ ਜਿਹੜੇ ਨੇ ਸਹਿਯੋਗ ਦਿੰਦੇ ਆ।